ਸ਼੍ਰੋਮਣੀ ਅਕਾਲੀ ਦਲ 103 ਸਾਲ ਪੁਰਾਣੀ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਦੀ ਪਾਰਟੀ ਹੈ। ਤੁਹਾਡੇ ਬਜ਼ੁਰਗਾਂ ਨੇ ਸ਼ਹਾਦਤਾਂ ਦੇ ਕੇ ਆਪਣੀ ਕੌਮ ਦੀ ਜਥੇਬੰਦੀ ਨੂੰ ਖੜਾ ਕੀਤਾ ਕਿ ਪੰਜਾਬੀਆਂ ਤੇ Punjab ਤੇ ਖਾਲਸਾ ਪੰਥ ਤੇ ਕਿਤੇ ਵੀ ਕੋਈ ਹਮਲਾ ਹੋਏ, ਆ ਇੱਕ ਤੁਹਾਡੀ ਫੌਜ ਲੜਦੀ ਰਹੀ ਹੈ। ਤੁਸੀਂ ਦੇਖਿਆ, ਭਾਵੇਂ ਕਿਸਾਨੀ ਦੀ ਲੜਾਈ ਹੈ, ਭਾਵੇਂ ਗਰੀਬ ਦੀ ਲੜਾਈ ਹੈ, ਭਾਵੇਂ ਵਪਾਰ ਦੀ ਲੜਾਈ ਹੈ ਜਾਂ Punjab ਦੇ ਹੱਕਾਂ ਦੀ ਲੜਾਈ ਹੈ, ਲੜਨ ਵਾਲੀ ਇਕੱਲੀ ਅਕਾਲੀ ਦਲ ਹੈ। ਆ ਦਿੱਲੀ ਦੀ ਪਾਰਟੀਆਂ, ਭਾਵੇਂ ਕਾਂਗਰਸ ਹੈ, ਭਾਵੇਂ ਆਮ ਝਾੜੂ ਵਾਲੇ ਹੈ, ਭਾਵੇਂ ਹੁਣ ਬੀਜੇਪੀ ਹੈ, ਇਹਨਾਂ ਦਾ ਕੋਈ ਇਹਨਾਂ ਦੇ ਹੁਕਮ ਦਿੱਲੀ ਆਉਂਦੇ ਹੈ। ਜੋ ਦਿੱਲੀ ਵਾਲੇ ਇਹਨਾਂ ਦੇ ਹੁਕਮਰਾਨ ਕਹਿੰਦੇ ਉਹ ਕਰਦੇ ਹੈ, ਤੁਹਾਡੀ ਲੜਾਈ ਨਹੀਂ ਲੜਦੇ। ਇਸ ਕਰਕੇ ਤੁਸੀਂ ਜਾਣਦੇ ਹੋ ਸਰਦੂਲਗੜ੍ਹ ਵਾਲਿਓ, ਜਦੋਂ ਜਦੋਂ ਅਕਾਲੀ ਦਲ ਦਾ ਰਾਜ ਆਇਆ ਉਦੋਂ ਹੀ ਆਪਣੇ ਪਿੰਡਾਂ ਦੀ ਕਿਸਾਨੀ ਦੀ ਤਰੱਕੀ ਹੋਈ ਹੈ। ਤੁਹਾਡੇ ਮੋਘੇ ਲਾਉਣ ਵਾਲਾ ਅਕਾਲੀ ਦਲ, ਤੁਹਾਡੇ ਖਾਲ ਬਣਾਉਣ ਵਾਲਾ ਅਕਾਲੀ ਦਲ, ਅੰਡਰਗਰਾਉਂਡ ਪਾਈਪ ਪਾਉਣ ਵਾਲਾ ਅਕਾਲੀ ਦਲ, ਕੱਸੀਆਂ ਕੱਢਣ ਵਾਲਾ ਅਕਾਲੀ ਦਲ, ਤੁਹਾਡੇ ਟਿਊਬਵੈੱਲ ਕਨੈਕਸ਼ਨ ਦੇਣ ਵਾਲਾ ਅਕਾਲੀ ਦਲ, ਨਹਿਰਾਂ ਕੱਢਣ ਵਾਲਾ ਅਕਾਲੀ ਦਲ, ਗਰੀਬ ਨੂੰ ਆਟਾ ਦਾਲ ਸ਼ਗਨ ਪੈਨਸ਼ਨ ਦੇਣ ਵਾਲਾ ਅਕਾਲੀ ਦਲ, ਸੜਕਾਂ ਬਣਾਉਣ ਵਾਲਾ ਅਕਾਲੀ ਦਲ, ਤੁਹਾਡੇ ਮੁਲਾਜ਼ਮਾਂ ਦੀ ਹਰ ਸਹੂਲਤ ਦੇਣ ਵਾਲਾ ਅਕਾਲੀ ਦਲ, ਸ਼ਹਿਰਾਂ ਤੇ ਵਪਾਰੀਆਂ ਨੂੰ ਸਹੂਲਤਾਂ ਦੇਣ ਵਾਲਾ ਅਕਾਲੀ ਦਲ। ਅੱਜ ਤੁਹਾਨੂੰ ਉਹ ਪਾਰਟੀ ਦੇ ਮੁਕਾਬਲੇ, ਤੁਹਾਡੀ ਆਪਣੀ ਮਾਂ ਪਾਰਟੀ ਦੇ ਮੁਕਾਬਲੇ ਸਾਰੇ ਇਕੱਠੇ ਹੋਏ ਆ। ਇਸ ਕਰਕੇ ਹੁਣ ਲੜਾਈ ਇੱਕ ਪਾਸੇ Punjab ਹੈ, ਇੱਕ ਪਾਸੇ ਉਹ ਦਿੱਲੀ ਵਾਲੇ ਹੈ। ਆਪਾਂ ਪੰਜਾਬੀ ਇਕੱਠੇ ਹੋਈਏ, ਖਾਲਸਾ ਜੀ ਸਾਰੇ ਇਕੱਠੇ ਹੋਏ, ਕਿਸਾਨੀ, ਗਰੀਬ, ਵਪਾਰੀ ਵਾਲੇ ਸਾਰੇ ਪੰਜਾਬੀ, ਸਾਰੇ ਖਾਲਸਾ ਪੰਥ ਇਕੱਠੇ ਹੋਈਏ। ਆ ਲੜਾਈ ਲੜਨੀ ਹੈ ਤੇ ਦਿਖਾ ਦਈਏ ਕਿ 13 ਦੀਆਂ 13 ਸੀਟਾਂ ਸ਼੍ਰੋਮਣੀ ਅਕਾਲੀ ਦਲ ਜਿੱਤੂਗਾ। ਇੱਥੇ Punjab ਵਿੱਚ ਨਾ ਰਹੂਗਾ ਝਾੜੂ, ਨਾ ਰਹੂਗਾ ਖੂਨੀ ਪੰਜਾ, ਨਾ ਰਹੂਗਾ ਕਮਲ ਦਾ ਫੁੱਲ। ਇੱਥੇ ਝੁੱਲੂਗਾ ਤੱਕੜੀ ਚੋਣ ਨਿਸ਼ਾਨ ਸ਼੍ਰੋਮਣੀ ਅਕਾਲੀ ਦਲ।